ਹਰ ਬੰਦਾ ਕਹਿ ਦਿੰਦਾ ਟਰੈਕਟਰ ਮੇਰੇ ਘਰੋਂ ਵਾਹ ਕੇ ਲੈ ਜਾਓ, ਪਰ ਇਹਨੇ ਜਗ੍ਹਾ ਵੀ ਛੱਡੀ ਹੋਈ ਹੈ, ਸੁਪਰ ਸੀਡਰ ਵੀ ਪਿਆ, ਹਲ ਵੀ ਪਿਆ। ਕਿਉਂ ਗੁਰਪਾਲ, ਕਿੰਨਾ ਥਾਂ ਛੱਡ ਰੱਖਿਆ?
ਹਾਂ ਬਾਈ, ਫੁੱਲ ਸੰਦ ਹੈ ਆਪਣੇ ਬਾਈ, ਘੱਟੋ ਘੱਟ ਡੂਢ ਕਨਾਲ ਛੱਡ ਹੁਣ ਤਾਂ ਤਿੰਨ ਕਨਾਲ ਹੀ ਵਿਹਲੀਆਂ ਪਈਆਂ।
ਡੂਢ ਕਨਾਲ ਟਰੈਕਟਰਾਂ ਟਰਾਈਆਂ ਨੂੰ।
ਹਾਂ,
ਤੇ ਅੱਜ ਕਿੰਨੇ ਟਰੈਕਟਰ?
ਅੱਜ ਆਪਣੇ ਕੋਲੇ ਬਾਈ ਛੇ ਸੱਤ ਟਰੈਕਟਰ ਹੈਗੇ ਆ।
ਸ਼ੁਰੂ ਕਿਹੜੇ ਤੋਂ ਕਰਦੀ ਹੈ? ਪਹਿਲਾਂ ਕਰਨੀ ਇਹਦੀ ਕੀ ਸਟੋਰੀ ਹੈ ਬੰਦਾ?
ਇਹ ਤੋਂ ਕਰ ਇਹ ਦੋ ਹਜ਼ਾਰ ਉੱਨੀ ਮਾਡਲ ਆ ਗਿਆ ਬਾਈ, ਸਪੈਸ਼ਲ ਐਡੀਸ਼ਨ ਆ ਗਿਆ, ਟੌਪ ਵਾਲਾ ਮਾਡਲ ਆ ਗਿਆ।
ਹੂੰ ਅੱਛਾ, ਟੌਪ ਵਾਲਾ ਆ ਗਿਆ।
ਜਿਹੜੀ ਕੁਆਲਿਟੀ ਹੁੰਦੀ ਹੈ ਸਪੈਸ਼ਲ ਐਡੀਸ਼ਨ ਚ ਸਾਰਿਆਂ ਨੇ ਬਾਈ, ਜੈਕ ਜੋਕਰ ਮਨ ਤੇਰਾ ਡਿਸਟ੍ਰੀਬਿਊਟਰ, ਤਿੰਨ ਸਪੀਡ, ਯੂਜੀ ਗੇਅਰ ਤੇ ਕਰੋਪੀਆਂ ਨਾਲ ਹੀ ਹੁੰਦੀ ਇਹਨਾਂ ਦੇ, ਡੈਕ ਡੁੱਕ ਵੀ ਸਾਰਾ ਕੁਝ ਲੱਗਿਆ ਹੋਇਆ, ਟਾਇਰ ਬੰਨੀ ਝੱਕਣ ਦੀ ਲੋੜ ਨਹੀਂ ਚਾਹੇ ਨਾ।
ਹੂੰ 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 ਅੱਛਾ, ਟਾਇਰ ਟਾਇਰਾਂ ਦੀ ਤੇਰੇ ਟਾਇਰਾਂ ਦੀ ਤਾਂ ਤੂੰ ਕੋਈ ਖੁਸ਼ਕੀ ਕੱਢਤੀ ਯਾਰ ਹਨਾ, ਦੂਜੇ ਪਵਾ ਦੇ ਵੱਡੇ ਜਹਾਜੀ ਹਨਾ।
ਹਾਂ, ਵਿਕੇ ਨਾ ਵਿਕੇ ਪਰ ਆਪਾਂ ਨੂੰ ਆਪ ਨੂੰ ਸ਼ੌਂਕ ਆ ਸ਼ਿੰਗਾਰਨ ਦਾ।
ਮੇਰਾ ਹੈਗਾ ਹੈ, ਦੇਖਿਆ ਮੈਂ ਟਾਇਰ ਤੇਰੇ ਤਕਰੀਬਨ ਪਹਿਲਾਂ ਵੀਡੀਓ ਕਰਦੇ ਰਹੇ ਹਨਾ, ਟਾਇਰ ਹਰੇਕ ਹੀ ਤੇਰੇ ਚੰਗੇ ਪਾਏ ਹੁੰਦੇ ਆ ਹਨਾ।
ਹਾਂ, ਤੂੰ ਪਹਿਲਾਂ ਵੀ ਦੇਖ। ਹਾਂ ਹਾਂ
ਤੇ ਗੇਅਰ ਇੰਜਨ ਕਦੀ ਕਿਵੇਂ ਗੁਰਪਾਲ ਬਸ ਉਹਦਾ ਆਪਾਂ ਗੱਲ ਕਰੀ ਨਹੀਂ ਹਨਾ।
ਬਾਈ, ਜਮਾ ਵਾਹ ਕੇ ਮੈਂ ਕਹਿਣਾ ਯਾਰ, ਕਿਸੇ ਦੀ ਵੀਡੀਓ ਤੇ ਨਾ ਯਕੀਨ ਕਰੋ, ਆਪਦੀ ਤਸੱਲੀ ਕਰੋ, ਠੀਕ ਹੈ ਨਾ?
ਹੂੰ ਤਸੱਲੀ ਕਰੋ ਹਨਾ। ਤੇ ਆਪਾਂ ਇਹਦੀ ਗੱਲ ਕਰਨੀ ਹੋਵੇ
ਸਾਰਾ ਜੈਨੂਅਨ ਆ ਬਾਈ, ਮਾੜੀ ਮੋਟੀ ਪੰਜ ਸੱਤ ਪਰਸੈਂਟ ਹੈਗੀ, ਨਾਰਮਲ ਆ, ਕੋਈ ਸ਼ੋਅ ਸ਼ੂ ਤਾਂ ਨਹੀਂ ਹੈਗੀ।
ਉਹ ਤਾਂ ਨਾਰਮਲ
ਤੈਨੂੰ ਪਤਾ ਥੱਲੇ ਮਾੜੀ ਮੋਟੀ ਕਾਲੇ ਰੰਗ ਦੀ ਜਿਵੇਂ ਆ ਇੰਡਾ ਉਂਡਾ ਤੇ ਹੋ ਗਈ ਯਾਰ, ਇੰਨੀ ਕਿਤਾ ਕਰਨੀ ਪੈਂਦੀ।
ਵੱਡੀ ਗੱਲ ਹੈ ਨਾ। ਹੂੰ ਵੱਡੀ ਗੱਲ ਹੈ ਜਦੋਂ ਆਹ ਚੀਜ਼ ਤੇ ਬਾਡੀ ਓਰੀਜਨਲ ਮਿਲ ਗਈ ਤੁਹਾਨੂੰ, ਟਰੈਕਟਰ ਨੜਿੰਨਵੇਂ ਪਰਸੈਂਟ ਓਰੀਜਨਲ ਹੀ,
ਹਾਂ ਰੇ ਬਾਕੀ ਕਾਪੀ ਕਾਗਜ਼ ਦਾ, ਇੰਜਨ ਗੇਅਰ ਦਾ ਮੇਨ ਉਹ ਬਾਈ ਫੁੱਲ ਤਸੱਲੀ।
ਉਹੀ ਚਾਹੀਦੀ ਹੈ ਨਾ।
ਹਾਂ, ਛੇ ਪਚੱਤਰ ਬਾਈ, ਸਾਢੇ ਛੇ ਚਾਲੀ ਦਾ ਦੇ ਦਾਂਗੇ ਯਾਰ।
ਤੇ ਡਿਮਾਂਡ ਚਾਲੀ
ਹਾਂ, ਜੇ ਹੋਰ ਵੀ ਮਾਨਤਾਨ ਕਰ ਦਿੰਦੇ ਆਉਂਦਾ ਤੇਰੀ ਵੀਡੀਓ, ਇੱਕ ਤੈਨੂੰ ਆਫਰ ਹੋਰ ਦੂੰ ਮੈਂ ਇਹਨਾਂ ਚੋਂ ਉਹਨਾਂ ਚ।
ਹਜੇ ਉਹ ਪਿਆ ਹੀ ਹੈ ਕਸਰ ਹੈ ਕੀ ਇਹ ਇਹਦੇ ਆ ਜਾ ਫਿਰ।
ਚੱਲ ਤੂੰ ਆਈ ਨਹੀਂ ਕਰਾਂ ਵੀਡੀਓ ਕਰ। ਹਾਂ,
ਉੱਨੀ ਮਾਡਲ ਹੈ, ਸੱਤ ਪਚਾਨਵੇਂ ਡਿਮਾਂਡ ਹੈ, ਛੱਤੀ ਤੀਹ ਆ ਗਿਆ, ਫੋਰ ਵੀਲ ਡਰਾਈਵ।
ਹੋਰ ਵੀ
ਤੇ ਬਾਕੀ ਇਹਦੀ ਹੋਰ ਕੀ ਸਟੇਟਸ ਹੈ ਇਹਦਾ ਕਿਵੇਂ ਹੈ?
ਪਹਿਲੀ ਗੱਲ ਤਾਂ ਬਈ ਯਾਰਾ ਜੈਨੂਅਨ ਪਿਆ, ਨਾਲ ਦੇ ਟਰੈਕਟਰ ਦੇ ਟਾਇਰ ਪਏ ਨੇ ਅੱਸੀ ਪਏ ਦੇ।
ਹੂੰ ਚਾਰੇ।
ਹਾਂ, ਹਜੇ ਤੱਕ ਇਹ ਚੌਦਾਂ ਸੌ ਤੇ ਪਚਾਨਵੇਂ ਘੰਟੇ ਚੱਲਿਆ ਕੁੱਲ, ਜੈਨੂਅਨ ਚੱਲਿਆ, ਗਾਰੰਟੀ ਹੈ ਇਹ ਚੀਜ਼ ਦੀ।
ਅੱਛਾ, ਫੁੱਲ। ਠੀਕ ਹੈ। ਹੂੰ ਅੱਛਾ।
ਟੌਪ ਵਾਲਾ ਮਾਡਲ ਆ, ਸਾਰੀਆਂ ਸਹੂਲਤਾਂ ਬਈ ਜਿੰਨੀਆਂ ਵੀ ਹੁੰਦੀਆਂ ਇਹਦੇ ਵਿੱਚ, ਠੀਕ ਹੈ ਨਾ?
ਹੂੰ ਹੂੰ ਹੂੰ
ਤੇ ਇੰਜਨ ਗੇਅਰ ਦਾ ਤੈਨੂੰ ਮੈਂ ਕਿਹਾ ਵੀ ਜਿਹੜਾ ਸੰਦ ਪਾਉਣਾ ਉਹ ਪਾ ਲਿਓ।
ਬਸ ਉਹਦਾ ਆਪਾਂ ਤਸੱਲੀ ਦਿੰਦੇ ਨਹੀਂ, ਉਹਦਾ ਅਗਲਾ ਆ ਕੇ ਆਪੇ ਬਾਹ ਕੇ ਖੁਸ਼ਕੀ ਕੱਢ ਲਏ ਹਨਾ, ਜਿੰਨੀ ਮਰਜ਼ੀ ਕੱਢ ਲਏ ਹਨਾ।
ਹਾਂ, ਘਰੇ ਵਾਹ ਕੇ ਕਰੋ, ਸੋਚੀ ਕੱਢ ਲਿਓ। ਹਾਂ, ਕੋਈ ਚੱਕਰ ਨਹੀਂ।
ਤੇ ਜੇ ਇਹਦੀ ਆਪਾਂ ਆ ਜਾਈਏ ਇੱਥੇ, ਕੀ ਆਫਰ ਕਹਿੰਦਾ ਸੀ ਫਿਰ ਹੁਣ ਉਹਨਾਂ ਦਾ, ਇਹਨਾਂ ਦਾ ਕੀ ਕਹਿਣਾ?
ਆਫਰ ਜੇ ਤਾਂ ਜਿਵੇਂ ਹੁਣ ਇਹਦਾ ਛੇ ਪਚੱਤਰ ਭਰਿਆ, ਇਹਨੂੰ ਸੱਤ ਪਚਾਨਵੇਂ ਭਰਿਆ, ਇਹਨਾਂ ਨੇ ਇੱਕ ਗਿਫਟ ਦੇਣਾ ਆਪਾਂ ਇਹਨਾਂ ਨੂੰ ਬਹੁਤ ਤਕੜਾ, ਏਸੀ ਕੈਬਨ ਦੇ ਦਾਂਗੇ ਫ੍ਰੀ।
ਹੂੰ
ਚੱਕ।
ਦੋਨਾਂ ਚੋਂ ਜਿਹੜਾ
ਹਾਂ, ਮੇਰੇ ਕੋਲ ਸੈਕਿੰਡ ਹੈਂਡ ਪਿਆ, ਜੇ ਕਿਸੇ ਨੇ ਲੈਣਾ ਇਹਨਾਂ ਦੋਨਾਂ ਚੋਂ, ਏਸੀ ਕੈਬਨ ਨਾਲ ਦੇ ਦੂੰ, ਰੇਟ ਭਰਾ ਹੀ ਹੋਣਗੇ ਜਿਹੜੇ ਬੋਲੇ ਆਪਾਂ। ਉਹਦਾ ਛੇ ਪਚੱਤਰ ਜਾਂ ਤੇ ਇਹਦਾ ਸੱਤ ਪਚਾਨਵੇਂ। ਸਾਰੀ ਕੱਲੀ ਕੱਲੀ ਚੀਜ਼ ਮਿਲ ਜੂ, ਕੰਪਰੈਸਰ ਜਿਹੜਾ ਸਮਾਨ ਆਉਂਦਾ ਚਾਲੂ ਹਾਲਤ 'ਚ।
ਕੱਢ ਦੇਗਾ ਖੁਸ਼ਕੀ ਗਰਮੀ ਹੈ
ਹਾਂ, ਇਹ ਆਫਰ ਤੈਨੂੰ ਕਿਸੇ ਨੇ ਦਿੱਤਾ ਹੋਣਾ, ਸੈਕਿੰਡ ਹੈਂਡ ਪਿਆ। ਮੰਨ ਮੈਂ ਤਾਂ ਪੰਜਾਹ ਹਜ਼ਾਰ ਦੀ ਦਾਂਜਾ ਲਾਉਣਾ ਉਹਦਾ ਡੇਢ ਲੱਖ ਦਾ ਲੱਗਦਾ, ਪਰ ਸੈਕਿੰਡ ਹੈਂਡ ਆ ਪੰਜਾਹ ਹਜ਼ਾਰ ਦਾ ਦੇ ਦੂੰ।
ਬਾਈ, ਅੱਜ ਕੱਲ ਕੋਈ ਫੱਟੀ ਨਹੀਂ ਦਿੰਦਾ, ਮਹਿੰਗਾਈ ਦਾ ਜ਼ਮਾਨਾ, ਅਗਲਾ ਕਹਿੰਦਾ ਨਹੀਂ ਬਾਈ ਫੱਟੀ ਆਹੀ ਆਈ, ਫੱਟੀ ਨਹੀਂ ਦਿੰਦਾ।
ਹਾਂ, ਏਸੀ ਕੈਬਨ ਦੇ ਦਾਂਗੇ। ਜੇ ਰੇਟ ਆ ਤੈਨੂੰ ਇਹ ਪਚੱਤਰ ਉਹਦਾ, ਇਹਦਾ ਸੱਤ ਪਚਾਨਵੇਂ।
ਸੱਤ ਪਚਾਨਵੇਂ ਜੇ ਨਾਲ ਏਸੀ ਕੈਬਨ ਚਾਹੀਦਾ, ਤੇ ਫਿਰ ਏਸੀ ਕੈਬਨ ਵੀ ਇੱਕ ਫ੍ਰੀ ਵਾਂਗੂ ਆ ਗਿਆ, ਜਿਹੜੀ ਲੱਖ ਡੇਢ ਲੱਖ ਦੀ ਚੀਜ਼ ਆ ਤੂੰ ਪੱਚੀ ਤੀਹ ਹਜ਼ਾਰ ਚ ਦੇਈ ਜਾਂਦਾ ਹੈ।
ਹਾਂ, ਨਾਲੇ ਜੇ ਏਸੀ ਕੈਬਨ ਚਾਹੀਦਾ ਫਰੀ ਵਾਂਗੂ ਹੈ, ਗਿਫਟ ਹੀ ਆ। ਹਾਂ ਹਾਂ,
ਰਿਪੇਅਰ ਨਹੀਂ ਕਰਦਾ ਵੀਹ ਹਜ਼ਾਰ ਚ ਤਾਂ ਕੋਈ।
ਹੂੰ ਕਰਦਾ ਨਹੀਂ ਕੋਈ ਰਿਪੇਅਰ ਹੈ ਨਾ।
ਏਸੀ ਕੇਬਨ ਕੀ ਕਢਾਤਾ ਤੇ ਉਸ ਤੋਂ ਅੱਗੇ ਇਹ ਸੱਠ ਪਚਵੰਜਾ, ਇਹ ਵੀ ਕਹਿੰਦੇ ਝੋਟਿਆ ਹੁੰਦਾ।
ਬਾਈ ਜਮਾ ਯਾਰ ਸਾਰਾ ਟਰੈਕਟਰ ਜੈਨੂਅਨ ਪਿਆ, ਕਲਮ ਦਾ ਨਿਸ਼ਾਨ ਵੀ ਨਹੀਂ ਕਿਤੇ ਟਰੈਕਟਰ।
ਟਾਇਰਾਂ ਕੰਨੀ ਉਹ ਜੇ ਕਰ ਲਈਏ, ਟਾਇਰਾਂ ਕੰਨੀ ਤਾਂ ਫਿਰ ਗੁਰਪਾਲ ਦੁਬਾਰੇ ਫਿਰ ਉਹੀ ਗੱਲ ਆ ਗਈ ਨਾ।
ਜਮਾ
ਕੁਲਵੀਰਾ, ਟਾਇਰ ਬਹੁਤ ਸੋਹਣੇ ਲੱਗੇ
ਟਾਇਰ ਟਾਇਰ ਸਾਰੇ ਟਰੈਕਟਰ
ਜਿਵੇਂ ਟ੍ਰੈਂਡ ਚੱਲੀ ਜਾਂਦਾ ਇਹਨਾਂ ਦਾ, ਜਾਂ
ਹਨਾ, ਹਾਂ,
ਦੇ ਵੱਟ ਕੱਢੇ ਪਏ ਆ।
ਟ੍ਰੈਂਡ ਵਾਲੀ ਚੀਜ਼ ਪਾਉਣੇ ਆਪਾਂ ਨੇ।
ਨਹੀਂ ਨਹੀਂ,
ਜਮਾ ਟ੍ਰੈਂਡਿੰਗ ਚ ਨੇ ਟਾਇਰ ਹਨਾ। ਤੇ ਮਾਡਲ ਕਿੰਨਾ ਆ ਗਿਆ ਗੁਰਪਾਲ ਇਹ?
ਇਹ ਦੋ ਹਜ਼ਾਰ ਪੰਦਰਾਂ ਆ ਗਿਆ ਬਾਈ, ਪਰ ਕੰਡੀਸ਼ਨ ਵੀਹ ਬਾਈ ਮਾਰਕੀ ਪਈ ਆ ਇਹਦੀ।
ਹੂੰ ਕੰਡੀਸ਼ਨ
ਹਾਂ, ਅਜੇ ਤਾਂ ਲਿਬੜਿਆ ਜਿਹਾ ਖੜਾ ਥੋੜਾ ਜਿਹਾ, ਤੈਨੂੰ ਪਤਾ ਮੰਡੀ ਦੇ ਰੇਤਾ ਰਾਵਾ ਚੱਲੀ ਜਾਂਦਾ।
ਚੱਲੀ ਜਾਂਦਾ ਰੇਤਾ ਰਾਵਾ। ਚਾਰ ਪਚਾਸੀ ਡਿਮਾਂਡ ਹੈ। ਰੰਗ ਪੇਂਟ ਦਾ ਸਾਰਾ ਜੈਨੂਅਨ ਆ ਗਿਆ, ਟੂ ਸਪੀਡ ਚ ਆ ਗਿਆ।
ਜਮਾਂ ਜੈਨੂਅਨ ਬਈ।
ਔਰ ਜਿਹੜੇ ਦੂਜੇ ਦਿਖਾਈ ਤੇ ਆਪਾਂ ਉਹ
ਟੂ ਸਪੀਡ ਗਿਆ, ਫਸਟ ਓਨਰ ਆ ਗਿਆ,
ਫਸਟ ਓਨਰ ਆ ਗਿਆ, ਪੀਬੀ ਇਕੱਤੀ ਮਾਨਸਾ ਨੰਬਰ, ਚਾਰ ਲੱਖ ਪਚਾਸੀ ਹਜ਼ਾਰ ਰੁਪਏ
ਸਾਢੇ ਚਾਰ
ਸਾਢੇ ਚਾਰ। ਤੇ ਉਸ ਤੋਂ ਅੱਗੇ ਆਹ
ਜੋ ਆ ਆ ਗਿਆ ਆਪਣੇ ਕੋਲ ਪੰਦਰਾਂ ਮਾਡਲ ਮੀਰੇ ਮਰਗਿਆੜਾਂ ਦੀ ਬਈ।
ਪੰਦਰਾਂ। ਹਾਂ ਹਾਂ, ਇਹਦੀ ਡਿਮਾਂਡ ਵੀ ਹੈਗੀ ਹੈ ਕਹਿੰਦੇ ਆ ਵੀ।
ਹਾਂ, ਬਹੁਤ ਭਰਾ ਵਿੱਚ ਪਸੰਦ ਕਰਦੇ, ਪਤਾ ਨਹੀਂ ਇਹਨਾਂ ਦੀ ਕੀ ਖੂਬੀ ਆ।
ਹੂੰ ਆਰਡਰ ਕਿੰਨਾ ਆ ਗਿਆ ਇਹ?
ਇਹ ਆਇਆ ਪੰਦਰਾਂ ਮਾਡਲ ਬਾਈ।
ਤਾਂ ਮਾਰਦਾ ਆ ਗਿਆ ਪੰਜ।
ਮੇਨ ਗੱਲ ਇਹ ਕਿ ਗੇਅਰ ਚ ਆ ਗਿਆ। ਆਪਾਂ ਦੋਨੋਂ ਸਾਹਮਣੇ ਪੂਰੇ ਕਰਾਂਗੇ, ਸਪੈਸ਼ਲ ਐਡੀਸ਼ਨ ਆ ਤੇ ਰੀਪਰ ਗੇਅਰ ਵਾਲਾ ਤੇ ਹੁੰਦੇ ਨਹੀਂ ਪੂਰੇ, ਬਹੁਤ ਟਾਈਮ ਹੀ ਹੁੰਦੇ ਆ ਕਿਸੇ ਭਰਾ ਦੇ।
ਨਹੀਂ, ਇਹ ਨੀਲੇ ਮਗਰਾੜਾਂ ਜਿਹੜੇ ਪ੍ਰੀਪਰ ਉਹਨਾਂ ਚ ਆਉਂਦਾ?
ਨਹੀਂ, ਇਹਨਾਂ ਦੀ ਸਪੈਸ਼ਲ ਐਡੀਸ਼ਨ ਮਨ ਸਭ ਤੋਂ ਵੱਧ ਜੂਜੀ ਗੇਅਰ ਹੀ ਆਉਂਦਾ ਤੇ ਟਾਵੇਂ ਪੀਸ ਹੀ ਆਇਆ।
ਯੂਜੀ ਗੇਰ ਆਉਂਦਾ, ਟਾਵੇਂ ਪੀਸ ਆਏ ਆ ਹਨਾ।
ਹਾਂ
ਤੇ ਰੰਗ ਪੇਂਟ ਦੀ ਵੀ ਕੀ ਕੰਡੀਸ਼ਨ ਤੇ ਟਾਇਰਾਂ ਦੀ ਕੰਡੀਸ਼ਨ ਕੀ ਮੰਨਦਾ ਕਰਤਾ?
ਬਾਈ, ਸਾਰਾ ਅਗਲੇ ਦਾ ਬਾਈ ਨਾਲ ਦਿੱਤੇ ਆ ਅਗਲੇ ਨੇ ਪਹਿਲਾਂ ਸਿੱਖਿਆ।
ਤੇ ਡਿਮਾਂਡ ਪੰਜ ਪੰਤਾਲੀ ਤੇ ਕਿੰਨੇ ਦਾ ਹੋ ਜੂ ਗੁਰਪਾਲ?
ਇਹ ਦੇ ਦਾਂਗੇ ਆਪਾਂ ਸਵਾ ਪੰਜ ਲੱਖ।
ਸਵਾ ਪੰਜ ਲੱਖ ਦਾ ਹਨਾ।
ਹਾਂ, ਅੱਗੇ ਜੌਂਡੀਅਰ ਖੜਾ ਮਾਈਕ ਹਾਂ, ਹੋਰ ਫਿਰ ਫਸਟ ਓਨਰ, ਬਠਿੰਡਾ ਨੰਬਰ, ਨਾਲ ਦੇ ਟਾਇਰ ਪਚਾਸੀ ਪੈਸੇ, ਨਵਾਂ ਨਵਾਂ ਟਰੈਕਟਰ ਆ।
ਤੇ ਉਸ ਤੋਂ ਅੱਗੇ ਗੇਅਰ ਪ੍ਰੋਚ ਹੈ। ਅੱਛਾ ਅੱਛਾ, ਪਚਾਸੀ ਪੈਸੇ ਨਾਲ ਦੇ, ਹਜ਼ਾਰ ਤੋਂ ਥੱਲੇ ਥੱਲੇ ਰਹਿ ਗਿਆ।
ਹਾਂ, ਪੈਰ ਪੂਰ ਦਾ ਚੈੱਕ ਕਰ ਲਓ, ਅਜੇ ਤੱਕ ਇਹਦੇ ਪਾਸੋਂ ਨਹੀਂ ਰੰਗ ਲਿਆ। ਬਹੁਤ ਕੁਛ ਮੰਨ ਵੀ ਯਾਰ ਅੱਠ ਨੌ ਘੰਟਾ ਟਰੈਕਟਰ ਚੱਲਿਆ।
ਅੱਠ ਨੌ ਸੌ ਘੰਟਾ ਚੱਲਿਆ, ਫਿਰ ਰੰਗ ਵੀ ਇਹਦਾ ਪੇਂਟ ਵੀ ਰੀਜਨਲ ਆ ਗਿਆ, ਗੇਅਰ ਵੀ ਕੋਈ ਟਿੱਕਾ ਨਹੀਂ, ਅੱਠ ਨੌ ਸੌ ਘੰਟੇ ਟਰੈਕਟਰ ਨੂੰ ਬਾਕੀ ਤੁਸੀਂ
ਜਮਾਂ ਦਿੱਕਤ ਹੀ ਨਹੀਂ।
ਧੋਣ ਦੀ ਕਮੀ ਆ, ਨਵਾਂ ਟਰੈਕਟਰ ਦਾ ਜਮਾਂ।
ਕਰਾ ਹੂੰ ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ,
ਇਹ ਦੇ ਦਾਂਗੇ ਆਪਾਂ ਛੇ ਲੱਖ ਨੱਬੇ ਹਜ਼ਾਰ।
ਛੇ ਲੱਖ ਨੱਬੇ ਹਜ਼ਾਰ, ਪੰਜਾਬ ਨੰਬਰ ਹੈ ਨਾ।
ਹਾਂ, ਪੰਜਾਬ
ਤੇ ਉਸ ਤੋਂ ਅੱਗੇ ਇੱਕ ਹੋਰ ਪਿਆ
ਇੱਕ ਤਾਲੀ ਖੜਾ ਮੇਰੇ ਕੋਲ ਕਿੰਨੇ ਰੁਪਏ ਦਾ ਦੋ ਹਜ਼ਾਰ ਨੌ ਮਾਡਲ ਆ,
ਆ ਜਾ ਅੱਛਾ,
ਪੂਰਾ ਨਵਾਂ ਟਰੈਕਟਰ ਯਾਰ, ਮੰਨ ਪਚਾਨਵੇਂ ਪਰਸੈਂਟ ਰਹੀ ਜਾਣਾ।
ਪੰਜ ਪਰਸੈਂਟ ਮਤਲਬ ਆਟੇ ਚ ਨੂਨ
ਹਾਂ ਹਾਂ,
ਨੂਨ ਤੇ ਆਟਾ ਹੈਗਾ।
ਮਰਿਆੜ ਨਵੇਂ ਲੱਗਿਆ, ਲੱਗੇ ਰੇਜ ਨਾਲ ਤੇ ਸ਼ੋ ਸ਼ੂ ਜਮਾਂ ਨਵੀਂ ਪਈ ਆ ਟਰੈਕਟਰ।
ਬਹੁਤ ਸੋਹਣਾ ਪਿਆ।
ਅੱਛਾ, ਤੇ
ਠੀਕ ਆ, ਤੇ ਇੰਜਨ ਗੇਅਰ ਦਾ ਜਮਾਂ ਰੁਪਈਏ ਦਾ ਰੁਪਈਆ ਸੁੱਤਾ ਜਾਰੇ ਪਾਸਿਓਂ, ਘੰਟਾ ਵਾਲੇ ਛਿੱਟਾ ਤੇਲ ਦਾ ਕੱਢ ਗਿਆ ਤਾਂ ਵੀ ਗਰੰਟੀ।
ਹੂੰ ਟਾਇਰਾਂ ਦੀ ਕੰਡੀਸ਼ਨ ਕੀ ਹੈ?
ਪਚਾਸੀ ਪੈਸੇ ਪੱਕੇ ਟਾਇਰਾਂ ਪਿੱਛੇ ਪਿੱਛੇ ਚਾਰੇ ਆ।
ਪਚਾਸੀ ਪੈਸੇ ਟਾਇਰ ਤੇ ਗੇਅਰਿੰਗ ਕੀ ਨਾ ਵੀ ਕਿੱਟਾ ਕੱਢ ਗਿਆ ਤਾਂ ਕਿੰਨੇ ਦਾ
ਹਾਂ,
ਇੱਥੇ ਆ ਜਾ ਦਸ ਹਜ਼ਾਰ ਤੇ
ਤਿੰਨ ਲੱਖ ਦਸ ਹਜ਼ਾਰ, ਦੋ ਲੱਖ ਨੱਬੇ ਹਜ਼ਾਰ ਦਾ ਛੱਡ।
ਦੋ ਲੱਖ ਰੁਪਏ ਹੋ ਗਏ ਸਾਰੇ।
ਫੋਨ ਨੰਬਰ ਹੈਗਾ ਬਾਈ ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ।
ਲਓ ਮਿੱਤਰੋ, ਗੁਰਪਾਲ ਦਾ ਭਰਾ ਦਾ ਨੰਬਰ ਆ ਗਿਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਕਰ ਦਿਓ। ਧੰਨਵਾਦ।